ਜੋ ਵੀ ਹੋਵੇਗਾ ਅੱਛਾ ਹੀ ਹੋਵੇਗਾ। ਜਦ ਕੋਈ ਕਹੇ ਕਿ ਜੋ ਹੋਇਆ ਅੱਛਾ ਹੀ ਹੋਇਆ, ਜੋ ਹੋਵੇਗਾ ਉਹ ਵੀ ਅੱਛਾ ਹੀ ਹੋਵੇਗਾ, ਤਾਂ ਸਮਝ ਜਾਣਾ ਕੁਝ ਵੀ ਅੱਛਾ ਨਹੀਂ ਹੈ ਤੇ ਨਾ ਹੀ ਅੱਛਾ ਹੋਣ ਵਾਲਾ ਹੈ, ਜੇ ਸਮਾਂ ਰਹਿੰਦੇ ਤੁਸੀਂ ਨਾ ਚੇਤੇ। ਜਦ ਤੁਸੀਂ ਕਿਸੇ ਦਾ ਬੁਰਾ ਨਹੀਂ ਕੀਤਾ ਤਾਂ ਤੁਹਾਡਾ ਬੁਰਾ ਕੋਈ ਕਿਵੇਂ ਕਰ ਸਕਦਾ ਹੈ? ਇਹ ਭਰਮ ਦਿਮਾਗ ਵਿੱਚੋਂ ਕੱਢ ਦੇਵੋ। ਕਿਸੇ ਨਾਲ ਬੁਰਾ ਨਾ ਕਰਨਾ ਤੁਹਾਡੇ ਹੱਥ ਵਿੱਚ ਹੈ, ਤੁਹਾਡੇ ਨਾਲ ਬੁਰਾ ਕਰਨਾ ਅਗਲੇ ਦੇ ਹੱਥ ਵਿੱਚ। ਬਿਹਤਰ ਹੈ ਆਪਣਾ ਬੁਰਾ ਹੋਣ ਤੋਂ ਰੋਕਣ ਦੀ ਸਮਰੱਥਾ ਵੀ ਤੁਸੀਂ ਆਪਣੇ ਹੱਥਾਂ ਵਿੱਚ ਲੈ ਲਵੋ। ਲੇਖਾਂ ਵਿੱਚ ਜੋ ਲਿਖਿਆ ਹੈ ਉਹਦੀ ਲਿਪੀ ਸ਼ਾਇਦ ਹੜੱਪਾ ਦੀ ਖੁਦਾਈ 'ਚ ਮਿਲੀ ਚਿੱਤਰ ਲਿਪੀ ਵਰਗੀ ਹੈ, ਜਿਹਨੂੰ ਸ਼ਾਇਦ ਹੁਣ ਤੱਕ ਪੜ੍ਹਿਆ ਹੀ ਨਹੀਂ ਜਾ ਸਕਿਆ। ਉਹਨੂੰ ਪੜ੍ਹਨ ਦੀ ਫਜ਼ੂਲ ਮਿਹਨਤ ਤੋਂ ਚੰਗਾ ਹੈ ਆਪਣੇ ਲੇਖ ਆਪਣੇ ਹੱਥੀਂ ਸਮਝ ਆਉਣ ਵਾਲੀ ਲਿਪੀ ਵਿੱਚ ਖੁਦ ਲਿਖੋ। ਸ਼ਿਕਾਰੀ ਬਹੁਤ ਸ਼ਾਤਰ ਹੈ। ਉਹਨੇ ਹਜ਼ਾਰਾਂ ਸਾਲਾਂ ਦੀ ਸ਼ੋਧ ਤੋਂ ਬਾਅਦ ਇਹ ਕਾਢ ਕੱਢੀ ਹੈ ਕਿ ਸ਼ਿਕਾਰ ਜੇਕਰ ਮਰ ਜਾਵੇ ਤਾਂ ਉਹਨੂੰ ਆਪਣੀ ਮੌਤ ਕੋਈ ਦੈਵੀ ਘਟਨਾ ਲੱਗੇ, ਤੇ ਜੇ ਕਿਧਰੇ ਬਚ ਜਾਵੇ ਤਾਂ ਉਹ ਐਸੇ ਰਸਤੇ ਤੇ ਭਟਕਦਾ ਫਿਰੇ ਜਿੱਥੋਂ ਦੁਬਾਰਾ ਉਹਦਾ ਸ਼ਿਕਾਰ ਕਰਨਾ ਸੁਖਾਲਾ ਹੋਵੇ। ਹੱਥ ਤੇ ਹੱਥ ਧਰ ਅੱਛਾ ਹੋਣ ਦੀ ਉਡੀਕ ਤੋਂ ਜ਼ਿਆਦਾ ਜ਼ਰੂਰੀ ਹੈ ਆਪਣੀ ਤਕਨੀਕ ਨੂੰ ਬਦਲਣਾ। ਯਾਦ ਰੱਖਿਓ, ਜਿਸ ਦਿਨ ਸਾਡੇ ਅੰਦਰੋਂ ਦਾਸਤਾ ਜਾਂ ਹੱਡ ਹਰਾਮੀ ਨਿਕਲ ਗਈ ਤੇ ਸਾਡੀਆਂ ਅੱਖਾਂ ਬੁਰਾ ਕਰਨ ਵਾਲੇ ਦੇ ਪੈਰਾਂ ਤੋਂ ਉੱਠ ਉਹਦੀਆਂ ਅੱਖਾਂ ਨਾਲ ਜਾ ਮਿਲੀਆਂ, ਉਸ ਦਿਨ ਜੋ ਵੀ ਹੋਵੇਗਾ ਅੱਛਾ ਹੀ ਹੋਵੇਗਾ। ਉਸ ਦਿਨ ਜੋ ਵੀ ਹੋਵੇਗਾ ਅੱਛਾ ਹੀ ਹੋਵੇਗਾ।